ਉਹਨਾਂ ਨੇ ਖੁਦ ਨੇ ਮੰਨਿਆ ਵੀ ਇੱਕ ਲੱਖ ਪਚੱਤਰ ਹਜ਼ਾਰ ਕਰੋੜ ਦੇ ਲਗਭਗ ਦਾ ਅਸੀਂ ਜਿਹੜਾ ਹੈ ਆਇਲ, ਜਿਹੜਾ ਐਡੀਬਲ ਆਇਲ ਤੇ ਦਾਲਾਂ ਬਾਹਰੋਂ ਮੰਗਾਈਆਂ।
ਜੀ। ਹਾਂਜੀ।
ਇੱਕ ਲੱਖ ਪਚੱਤਰ ਹਜ਼ਾਰ ਕਰੋੜ ਦੀਆਂ ਅਗਰ ਦਾਲਾਂ ਬਾਹਰੋਂ ਮੰਗਾਈਆਂ, ਅਗਰ ਕਿਸਾਨ ਨੂੰ, ਭਾਰਤ ਦੇ ਕਿਸਾਨ ਨੂੰ ਐਮ ਐਸ ਪੀ ਮਿਲੀ ਹੁੰਦੀ ਤੇ ਉਹ ਦਾਲਾਂ, ਉਹ ਆਇਲੀ ਸੀਡ ਜਿਹੜੀਆਂ ਫਸਲਾਂ ਨੇ ਉਹ ਇੱਥੇ ਬੀਜਦੇ ਤੇ ਸਾਨੂੰ ਜਿਹੜਾ ਰਵੈਨ ਜਿਹੜਾ ਸਾਡਾ ਪੈਸਾ ਬਾਹਰ ਗਿਆ ਉਹ ਇੱਥੇ ਰਹਿਣਾ ਸੀ।
ਠੀਕ ਹੈ। ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਜਿਹੜਾ ਤੁਸੀਂ ਇੱਕ ਨੈਰੇਟਿਵ ਸਿਰਜ ਰੱਖਿਆ ਲੋਕਾਂ 'ਚ ਵੀ ਐਮ ਐਸ ਪੀ ਮਿਲ ਗਿਆ ਤੇ ਮਹਿੰਗਾਈ ਵਧੂਗੀ, ਉਹ ਉਸ ਦੇ ਨਾਲ ਵੀ ਉਹਨਾਂ ਨੂੰ ਕਿਹਾ ਵੀ ਮਹਿੰਗਾਈ ਵਧਣ ਦੀ ਬਜਾਏ ਘਟੂਗੀ।
ਜੀ।
ਹਰ ਇੱਕ ਉਪਭੋਗਤਾ ਨੂੰ, ਹਰ ਇੱਕ ਅਨਾਜ ਖਾਣ ਵਾਲੇ ਨੂੰ ਪਤਾ ਹੋਊਗਾ ਕਿਹੜੀ ਚੀਜ਼ ਕਿਵੇਂ ਹੈ।
ਠੀਕ ਹੈ ਜੀ।
ਕਈ ਚੀਜ਼ਾਂ ਨੇ ਜਿਹੜੀਆਂ ਅਸੀਂ ਮਤਲਬ ਗੁਰੇਜ਼ ਕਰਦੇ ਹਾਂ, ਨਾ ਕਈਆਂ ਨਾ ਕਈਆਂ ਜਾਣ ਤੇ ਚੰਗੀ ਗੱਲ ਹੈ, ਲੇਕਿਨ ਇੱਕ ਦੋ ਚੀਜ਼ਾਂ ਜ਼ਰੂਰ ਮੈਂ ਸਾਂਝੀਆਂ ਕਰੂੰਗਾ।
ਜੀ।
ਤੁਸੀਂ ਕਿਉਂਕਿ ਯੂਕੇ ਤੋਂ ਦਰਸ਼ਕ ਤੁਹਾਨੂੰ ਦੇਖ ਰਹੇ ਹੋਣੇ, ਸੁਣ ਰਹੇ ਹੋਣੇ ਆ, ਵੀ ਅਸੀਂ ਜਦੋਂ ਦਾ ਅੰਦੋਲਨ ਚਲਾਇਆ, ਐਮਐਸਪੀ ਖਰੀਦ ਗਰੰਟੀ ਕਾਨੂੰਨ ਦੀ ਮੰਗ ਹੈ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੀ ਭਾਅ ਦੀ ਗੱਲ ਹੈ, ਕਰਜ਼ਾ ਮਾਫੀ ਦੀ ਗੱਲ ਹੈ ਕਿਸਾਨ ਮਜ਼ਦੂਰ ਦੀ, ਮਨਰੇਗਾ ਮਜ਼ਦੂਰੀ ਦੀ, ਡਬਲਯੂ ਟੀ ਓ ਤੋਂ ਭਾਰਤ ਬਾਹਰ ਆਏ।
ਜੀ। ਜੀ। ਜੀ।
ਇਹਨਾਂ ਵਿੱਚੋਂ ਕਈ ਮੰਗਾਂ ਤੇ ਕਈ ਧਿਰਾਂ ਜਿਹੜੀਆਂ ਹੈ ਉਹ ਸਹਿਮਤ ਨਹੀਂ ਹੈ। ਕਈ ਧਿਰਾਂ ਨਹੀਂ ਚਾਹੁੰਦੀਆਂ ਵੀ ਕਰਜ਼ਾ ਮਾਫੀ ਹੋਏ, ਕਈ ਧਿਰਾਂ ਨਹੀਂ ਚਾਹੁੰਦੀਆਂ ਐਮਐਸਪੀ ਮਿਲੇ।
ਠੀਕ ਹੈ ਜੀ।
ਉਹ ਕਾਮਰੇਡ ਭਾਈਚਾਰੇ ਦੇ ਕਈ ਗਰੁੱਪ ਨੇ। ਜਿਵੇਂ ਅਸੀਂ ਮੋਰਚਾ ਚਲਾ ਰੱਖਿਆ, ਸਵੇਰੇ ਜਿੰਨੇ ਦਿਨ ਦੇ jagjit singh dallewal ਨੇ ਮਰਨ ਵਰਤ ਨੇ, ਉਹਨਾਂ ਦਿਨ ਰੋਜ਼ਾਨਾ ਦੋ ਘੰਟੇ ਕੀਰਤਨ, ਕਥਾ ਤੇ ਅਸੀਂ ਗੁਰੂ ਨੂੰ ਸਮਰਪਿਤ ਸਟੇਜ ਕਰ ਰੱਖੀ ਹੈ, ਭਾਸ਼ਣਬਾਜ਼ੀਆਂ ਬੰਦ ਹੈ।
ਜੀ। ਜੀ। ਠੀਕ ਹੈ ਜੀ।
ਕਈ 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 ਜਥੇਬੰਦੀਆਂ ਨੂੰ ਇਸ ਤੋਂ ਵੀ ਅਲਰਜੀ ਹੈ।
ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਫਾਰਮਰ ਲੀਡਰ ਲਖਵਿੰਦਰ ਸਿੰਘ ਔਲਖ ਜੀ ਵੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਲਖ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਤੁਹਾਡੇ ਚੈਨਲ ਨੂੰ, Akaal Channel ਨੂੰ ਦੇਖ ਰਹੇ ਯੂਕੇ ਤੇ ਪੂਰੀ ਦੁਨੀਆ ਭਰ ਚ ਦਰਸ਼ਕਾਂ ਨੂੰ ਫਤਿਹ ਪ੍ਰਵਾਨ ਕਰਨ ਜੀ ਤੇ ਧੰਨਵਾਦ ਤੁਹਾਡਾ ਜਿਹੜੀ ਕਿਸਾਨਾਂ ਦੀ ਆਵਾਜ਼ ਨੂੰ, ਭਾਰਤ ਵਿੱਚ ਚੱਲ ਰਹੇ ਅੰਦੋਲਨ ਨੂੰ ਦੇਸ਼ ਦੁਨੀਆ ਦੇ ਕੋਨੇ-ਕੋਨੇ ਤੱਕ ਲੈ ਕੇ ਜਾ ਰਹੇ ਹੋ।
ਜੀ। ਜੀ ਜੀ ਕੱਲ੍ਹ ਮੀਟਿੰਗ ਹੋਈ ਹੈ ਜੀ ਯੂਨੀਅਨ ਮਿਨਿਸਟਰ ਨਾਲ ਤੇ ਪਤਾ ਲੱਗਿਆ ਕਿ ਮੀਟਿੰਗ ਉਹ ਉਹਨਾਂ ਦੀ ਵੱਲੋਂ ਸਟੇਟਮੈਂਟ ਵੀ ਆਈ ਹੈ ਕਿ ਪੋਜ਼ੀਟਿਵ ਮੀਟਿੰਗ ਹੋਈ ਹੈ ਤੇ ਕਹਿੰਦੇ ਕੋਈ ਨਾ ਕੋਈ ਹੱਲ ਜਲਦੀ ਨਿਕਲ ਆਏਗਾ। ਤੇ ਕੀ ਜੀ ਹੁਣ ਜੇ ਹੱਲ ਨਿਕਲਦਾ ਹੈ ਜਾਂ ਹੁਣ ਜੋ ਪ੍ਰੋਟੈਸਟ ਚੱਲ ਰਿਹਾ ਉਸ ਨੂੰ ਆਪਾਂ ਬੰਦ ਕਰ ਰਹੇ ਹਾਂ ਜਾਂ ਮੁਹਿੰਮ ਨੂੰ ਅੱਗੇ ਵੀ ਹੋਰ ਇੱਦਾਂ ਜਾਰੀ ਰੱਖਾਂਗੇ?
ਜੀ। ਦੇਖੋ ਵੀਰ ਜੀ, ਕੱਲ ਜਿਹੜੀ ਹੋਈ ਹੈ ਇੱਕ ਸਾਲ ਦੋ ਦਿਨਾਂ ਬਾਅਦ ਪੰਜਵੇਂ ਦੌਰ ਦੀ ਵਾਰਤਾ ਹੋਈ ਹੈ।
ਜੀ।
ਜਿਹੜੀਆਂ ਸਾਡੀਆਂ ਜਦੋਂ ਅੰਦੋਲਨ ਸ਼ੁਰੂ ਕੀਤਾ ਸੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ,
ਠੀਕ ਹੈ ਜੀ।
ਦੋ ਮੀਟਿੰਗਾਂ ਸਾਡੀਆਂ ਸ਼ੁਰੂ ਹੋਣ ਤੋਂ ਪਹਿਲਾਂ ਹੋ ਗਈਆਂ ਸੀ, ਅੱਠ ਫਰਵਰੀ, ਬਾਰਾਂ ਫਰਵਰੀ, ਫਿਰ ਅੰਦੋਲਨ ਤੋਂ ਬਾਅਦ ਪੰਦਰਾਂ ਫਰਵਰੀ, ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਚਾਰ ਮੀਟਿੰਗਾਂ ਹੋਈਆਂ ਸੀ।
ਠੀਕ ਹੈ ਜੀ। ਜੀ।
ਇਹ ਪੰਜਵੇਂ ਦੌਰ ਦੀ ਵਾਰਤਾ ਹੋਈ ਹੈ।
ਜੀ।
ਤੇ ਕੱਲ ਜੋ ਮੇਨ ਜਿਹੜਾ ਕ੍ਰਿਸ਼ੀ ਨਾਲ ਸੰਬੰਧਿਤ ਸਾਡੇ ਕੰਮ ਹੈ, ਤੇ ਕ੍ਰਿਸ਼ੀ ਮੰਤਰੀ ਜਿਹੜਾ ਮਾਨਯੋਗ ਸ਼ਿਵਰਾਜ ਚੌਹਾਨ ਜੀ, ਉਹਨਾਂ ਦੇ ਬੇਟੇ ਦੀ ਕੱਲ ਸ਼ਾਦੀ ਸੀ, ਉਹ ਸ਼ਿਰਕਤ ਨਹੀਂ ਕਰ ਪਾਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਕੰਜ਼ੂਮਰ ਅਫੇਅਰ ਮਿਨਿਸਟਰ ਸੀ ਪ੍ਰਹਲਾਦ ਜੋਸ਼ੀ ਜੀ, ਉਹ ਆਏ ਸੀ।
ਜੀ।
ਦੋ ਮਿਨਿਸਟਰ ਪੰਜਾਬ ਸਰਕਾਰ ਦੇ ਸੀ ਤੇ ਦਿੱਲੀ ਤੋਂ ਜਿਹੜੇ ਉੱਚ ਅਧਿਕਾਰੀ ਆਏ ਸੀ ਖੇਤੀਬਾੜੀ ਨਾਲ ਸੰਬੰਧਿਤ ਤੇ ਕੰਜ਼ੂਮਰ ਅਫੇਅਰ ਦੇ ਮੰਤਰੀ ਆਏ ਸੀ, ਕੁਝ ਪੰਜਾਬ ਦੇ ਉੱਚ ਅਧਿਕਾਰੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ।
ਤਿੰਨ ਘੰਟੇ ਤੱਕ ਸਾਡੀ ਵਾਰਤਾ ਚੱਲੀ।
ਜੀ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਦਾ ਪ੍ਰਤੀਨਿਧੀ ਮੰਡਲ jagjit singh dallewal ਜੀ ਦੀ ਅਗਵਾਈ ਹੇਠ ਉੱਥੇ ਪਹੁੰਚਿਆ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਮਤਲਬ ਵਿਸਤਾਰ ਨਾਲ ਚਰਚਾ ਹੋਈ। ਪਹਿਲੋਂ ਉਹਨਾਂ ਦੇ ਮਾਨਯੋਗ ਮੰਤਰੀ ਪ੍ਰਹਲਾਦ ਜੋਸ਼ੀ ਜੀ ਨੇ ਸਰਕਾਰ ਦੀਆਂ ਉਪਲਬਧੀਆਂ ਗਿਣਾਈਆਂ ਵੀ ਅਸੀਂ ਪੀਐਮ ਆਸ਼ਾ ਤੇ ਆਹ ਦਿੱਤਾ, ਅਸੀਂ ਕਿਸਾਨ ਨੂੰ ਉਹ ਦਿੱਤਾ।
ਠੀਕ ਹੈ ਜੀ।
ਤੇ ਫਿਰ ਸਰਦਾਰ jagjit singh dallewal ਜੀ ਨੇ ਉਹਨਾਂ ਨੂੰ ਕਿਹਾ ਵੀ ਜੋਸ਼ੀ ਮਤਲਬ ਮੰਤਰੀ ਮਹੋਦਿਆ ਵੀ ਤੁਸੀਂ ਉਪਲਬਧੀਆਂ ਗਿਣਾਓਗੇ ਤੇ ਅਸੀਂ ਕਮੀਆਂ ਗਿਣਾਉਣ ਲੱਗ ਜਾਂਗੇ ਤੇ ਆਪਣਾ ਵਿਸ਼ਾ ਦੂਜੇ ਬੰਨੇ ਚੱਲ ਜੂਗਾ, ਆਪਾਂ ਜਿਹੜੇ ਵਿਸ਼ੇ ਤੇ ਆਏ ਆਪਾਂ ਉਸ ਤੇ ਗੱਲ ਕਰੀਏ।
ਜੀ। ਜੀ। ਠੀਕ ਹੈ ਜੀ।
ਫਿਰ ਐਮਐਸਪੀ ਤੇ ਚਰਚਾ ਹੋਈ। ਉਹਨਾਂ ਨੇ ਖੁਦ ਨੇ ਮੰਨਿਆ ਵੀ ਇੱਕ ਲੱਖ ਪਚੱਤਰ ਹਜ਼ਾਰ ਕਰੋੜ ਦੇ ਲਗਭਗ ਦਾ ਅਸੀਂ ਜਿਹੜਾ ਹੈ ਆਇਲ, ਜਿਹੜਾ ਐਡੀਬਲ ਆਇਲ ਤੇ ਦਾਲਾਂ ਬਾਹਰੋਂ ਮੰਗਾਈਆਂ।
ਜੀ। ਰਾਈਟ ਜੀ।
ਇੱਕ ਲੱਖ ਪਚੱਤਰ ਹਜ਼ਾਰ ਕਰੋੜ ਦੀਆਂ ਅਗਰ ਦਾਲਾਂ ਬਾਹਰੋਂ ਮੰਗਾਈਆਂ, ਅਗਰ ਕਿਸਾਨ ਨੂੰ, ਭਾਰਤ ਦੇ ਕਿਸਾਨ ਨੂੰ ਐਮਐਸਪੀ ਮਿਲੀ ਹੁੰਦੀ ਤੇ ਉਹ ਦਾਲਾਂ, ਉਹ ਆਇਲੀ ਸੀਡ ਜਿਹੜੀਆਂ ਫਸਲਾਂ ਨੇ ਉਹ ਇੱਥੇ ਬੀਜਦੇ ਤੇ ਸਾਨੂੰ ਜਿਹੜਾ ਰਵੈਨ ਜਿਹੜਾ ਸਾਡਾ ਪੈਸਾ ਬਾਹਰ ਗਿਆ ਉਹ ਇੱਥੇ ਰਹਿਣਾ ਸੀ।
ਠੀਕ ਹੈ। ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਇੱਕ ਇਹ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜਾ ਤੁਸੀਂ ਇੱਕ ਨੈਰੇਟਿਵ ਸਿਰਜ ਰੱਖਿਆ ਲੋਕਾਂ 'ਚ ਵੀ ਐਮਐਸਪੀ ਮਿਲ ਗਿਆ ਤੇ ਮਹਿੰਗਾਈ ਵਧੂਗੀ, ਉਹ ਉਸ ਦੇ ਨਾਲ ਵੀ ਉਹਨਾਂ ਨੂੰ ਕਿਹਾ ਵੀ ਮਹਿੰਗਾਈ ਵਧਣ ਦੀ ਬਜਾਏ ਘਟੂਗੀ।
ਜੀ। ਜੀ। ਜੀ।
ਹਰ ਇੱਕ ਉਪਭੋਗਤਾ ਨੂੰ, ਹਰ ਇੱਕ ਅਨਾਜ ਖਾਣ ਵਾਲੇ ਨੂੰ ਪਤਾ ਹੋਊਗਾ ਕਿਹੜੀ ਚੀਜ਼ ਕਿਵੇਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਐਗਜ਼ਾਮਪਲ ਇਹ ਵੀ ਦਿੱਤਾ ਵੀ ਤਿੰਨ ਫਸਲਾਂ ਦੇ ਮੰਨ ਲਓ ਮੁੱਖ ਐਮਐਸਪੀ ਮਿਲਦੀ ਹੈ, ਕਣਕ ਤੇ, ਝੋਨੇ ਤੇ, ਤੇ ਮੰਨ ਲਓ ਕਿਸੇ ਮੱਕੀ ਤੇ ਜਾਂ ਕਿਸੇ ਤੇ ਮਿਲਦੀ ਹੈ।
ਰਾਈਟ ਜੀ।
ਜਿਹੜਾ ਜਿੰਨਾ ਫਸਲਾਂ ਤੇ ਐਮਐਸਪੀ ਮਿਲਦੀ ਹੈ ਕਦੇ ਵੀ ਉਹਨਾਂ ਦੀ ਬਲੈਕ ਨਹੀਂ ਹੋਈ, ਤੇ ਜਿਨ੍ਹਾਂ ਤੇ ਨਹੀਂ ਮਿਲਦੀ ਉਹਨਾਂ ਨੂੰ ਜਿਹੜੇ ਸਟੋਰੀਏ ਨੇ, ਜਿਹੜੇ ਪੂੰਜੀਪਤੀ ਨੇ, ਉਹ ਸਟੋਰ ਕਰਦੇ ਨੇ ਤੇ ਮਤਲਬ ਪੂਰੇ ਲੁੱਟ ਕਰਦੇ ਨੇ ਬਾਅਦ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਚਰਚਾਵਾਂ ਹੋਈਆਂ।
ਠੀਕ ਹੈ ਔਲਖ ਜੀ, ਮੀਟਿੰਗਾਂ ਹੁਣ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਚਾਰ ਪੰਜ ਮੀਟਿੰਗਾਂ ਹੋ ਚੁੱਕੀਆਂ ਨੇ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਸ਼ਮੂਲੀਅਤ ਕਰ ਰਹੇ ਨੇ, ਉਹ ਮੀਟਿੰਗਾਂ ਕਰ ਰਹੇ ਸੀ ਪਿਛਲੇ ਸਾਲ ਵੀ। ਤੇ ਕੀ ਲੱਗਦਾ ਜੀ, ਜਦੋਂ ਉਹਨਾਂ ਨੇ ਮੀਟਿੰਗ ਕੀਤੀ ਉਹ ਤਾਂ ਬੇਨਤੀਜਾ ਰਹੀ, ਤੇ ਹੁਣ ਮੀਟਿੰਗਾਂ ਹੋ ਰਹੀਆਂ ਨੇ ਉਹਨਾਂ ਦੀ ਬਿਨਾਂ ਮੌਜੂਦਗੀ ਤੋਂ, ਤੇ ਲੱਗਦਾ ਹੁਣ ਹੱਲ ਹੋ ਸਕਦਾ ਹੈ?
ਦੇਖੋ, ਇਹ 'ਚ ਜਿਹੜੀਆਂ ਸਾਡੀਆਂ ਮੰਗਾਂ ਹੈ ਉਹ ਪੰਜਾਬ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ, ਸਾਡੀਆਂ ਮੰਗਾਂ ਕੇਂਦਰ ਸਰਕਾਰ ਨੇ ਨਹੀਂ।
ਠੀਕ ਹੈ ਜੀ।
ਕੱਲ ਦੋ ਵਜ਼ੀਰ ਪੰਜਾਬ ਸਰਕਾਰ ਦੇ ਬੈਠੇ ਸੀ, ਗੁਰਮੀਤ ਸਿੰਘ ਖੁੱਡੀਆਂ ਤੇ ਕਟਾਰੂ ਚੱਕ ਜੀ, ਲੇਕਿਨ ਮੈਂ ਇੱਕ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ, ਉਹਨਾਂ ਨੇ ਮੀਟਿੰਗ ਸ਼ੁਰੂਆਤ ਕੀਤੀ, ਸ਼ੁਰੂਆਤ ਦੇ ਵਿੱਚ welcome ਕੀਤਾ, ਜੀ ਆਇਆਂ ਨੂੰ ਕਿਹਾ, ਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਧੰਨਵਾਦ ਕੀਤਾ, Thanks ਕੀਤਾ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਵਿੱਚ ਉਹਨਾਂ ਨੇ ਕੁਝ ਨਹੀਂ ਬੋਲਿਆ।
ਠੀਕ ਹੈ ਜੀ।
ਮਤਲਬ ਪਤਾ ਨਹੀਂ ਕੀ ਉਹਨਾਂ ਨੂੰ ਕਹਿ ਕੇ ਭੇਜਿਆ ਗਿਆ ਸੀ ਵੀ ਤੁਸੀਂ ਨਹੀਂ ਕੋਈ ਗੱਲਬਾਤ ਕਰਨੀ।
ਠੀਕ ਹੈ ਜੀ।
ਚਰਚਾ ਹੁੰਦੀ ਰਹੀ, ਵਿੱਚੋਂ ਦੇ ਗੱਲਾਂ ਹੁੰਦੀਆਂ ਰਹੀਆਂ, ਬਹੁਤ ਮਤਲਬ ਪੋਜ਼ਿਟਿਵ ਵੇ ਨਾਲ ਤੱਥ ਦੇ ਆਧਾਰ ਤੇ ਅਸੀਂ ਸਾਰਾ ਕੁਝ ਰੱਖਿਆ ਵੀ ਤੁਸੀਂ ਜਿਹੜਾ ਐਮਐਸਪੀ, ਜਿਹੜੇ ਖੇਤੀਬਾੜੀ ਮਾਹਿਰ ਨੇ, ਆ ਚਾਰ ਦਿਨ ਪਹਿਲਾਂ ਹੀ ਟਾਈਮਸ ਆਫ ਇੰਡੀਆ ਦੇ ਵਿੱਚ ਇੱਕ ਕਰਨਾਟਕਾ ਦੇ ਨੇ, ਦਕਸ਼ਣ ਭਾਰਤ ਦੇ ਪ੍ਰਸਿੱਧ ਜਿਹੜੇ ਖੇਤੀਬਾੜੀ ਮਾਹਿਰ ਨੇ ਪ੍ਰਕਾਸ਼ ਕਾਮਰੇਡੀ, ਉਹਨਾਂ ਦਾ ਇੱਕ ਆਰਟੀਕਲ ਛਪਿਆ ਸੀ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ।
ਉਹਨਾਂ ਨੇ ਕਿਹਾ ਸੀ ਵੀ ਅਠਾਰਾਂ ਹਜ਼ਾਰ ਕਰੋੜ ਤੋਂ ਲੈ ਕੇ ਪੱਚੀ ਹਜ਼ਾਰ ਕਰੋੜ ਤੱਕ ਅਗਰ ਸਰਕਾਰ ਖਰੀਦਦੀ ਆ, ਮਤਲਬ ਰੱਖਦੀ ਆ ਐਮਐਸਪੀ ਵਾਸਤੇ, ਤੇ ਹੰਡਰਡ ਪਰਸੈਂਟ ਜਿਹੜਾ ਐਮਐਸਪੀ ਤੇ ਫਸਲਾਂ ਖਰੀਦੀਆਂ ਜਾਣਗੀਆਂ, ਪ੍ਰੋਕਿਉਰਮੈਂਟ ਵੀ ਹੋਊ।
ਜੀ।
ਤੇ ਇਹ ਜਿਹੜੀ ਸਰਕਾਰ ਆંકੜੇ ਪੇਸ਼ ਕਰਦੀ ਆ, ਉਹ ਕਹਿੰਦੀ ਵੀ ਅਠਾਰਾਂ ਲੱਖ ਕਰੋੜ ਚਾਹੀਦਾ, ਕਦੇ ਕਹਿੰਦੀ ਅੱਠ ਲੱਖ ਕਰੋੜ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆંਕੜੇ ਜਿਹੜੇ ਆ ਬਹੁਤ ਇੱਕ ਜਿਹੜੇ ਆ ਗਲਤ ਪੇਸ਼ ਕੀਤੇ ਜਾ ਰਹੇ ਆ।
ਠੀਕ ਹੈ ਜੀ।
ਤੇ ਅਸੀਂ ਜਿਹੜੀ ਕੱਲ ਗੱਲ ਕੀਤੀ ਉਸ ਦੇ ਵਿੱਚ ਇੱਕ ਗੱਲ ਜ਼ਰੂਰ ਹੈ, ਮੀਟਿੰਗ ਚੱਲਦੀ ਵਿੱਚ ਸਭ ਤੋਂ ਪਹਿਲਾਂ ਮੀਟਿੰਗ ਹੋਣ ਤੋਂ ਪਹਿਲਾਂ, ਮੀਟਿੰਗ ਦੇ ਵਿੱਚ, ਮੀਟਿੰਗ ਖਤਮ ਹੋਣ ਤੋਂ ਬਾਅਦ ਜਿਹੜੇ ਮਾਨਯੋਗ ਮੰਤਰੀ ਆਏ ਸੀ ਪ੍ਰਹਲਾਦ ਜੋਸ਼ੀ ਜੀ, ਉਹਨਾਂ ਨੇ ਪੰਜ ਵਾਰ jagjit singh dallewal ਜੀ ਨੂੰ ਨਿਵੇਦਨ ਕੀਤਾ, ਪ੍ਰਾਰਥਨਾ ਕੀਤੀ ਵੀ dallewal ਜੀ, ਅਸੀਂ ਮੀਟਿੰਗਾਂ ਕਰ ਰਹੇ ਹਾਂ, ਅਸੀਂ ਪੋਜ਼ਿਟਿਵ ਹਾਂ, ਤੁਹਾਡੀ ਸਮੱਸਿਆਵਾਂ ਦਾ ਸਮਾਧਾਨ ਕਰਨ ਵਾਸਤੇ ਸਰਕਾਰ ਜਿਹੜੀ ਹੈ ਉਹ ਪੋਜ਼ਿਟਿਵ ਵੇ ਵੱਲ ਵੱਧ ਰਹੀ ਹੈ, ਤੇ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ।
ਠੀਕ ਹੈ ਜੀ। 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 ਠੀਕ ਹੈ ਜੀ। ਠੀਕ ਹੈ ਜੀ।
ਵੀ ਕਿਉਂਕਿ jagjit singh dallewal ਅੱਜ ਬਿਆਸੀ ਦਿਨ ਹੋ ਗਏ ਮਰਨ ਵਰਤ ਤੇ, ਕੱਲ੍ਹ ਇਕਿਆਸੀਵਾਂ ਦਿਨ ਸੀ। ਤੇ ਉਹਨਾਂ ਨੇ ਆਪਣਾ jagjit singh dallewal ਨੇ ਇੱਕ ਹੀ ਗੱਲ ਕਹੀ ਵੀ ਮੇਰੇ ਜਿਨ੍ਹਾਂ ਦੀ ਲੜਾਈ ਲੈ ਕੇ ਮੈਂ ਲੜ ਰਿਹਾ, ਮੇਰੇ ਦੇਸ਼ ਦੇ ਕਿਸਾਨਾਂ ਨੂੰ ਐਮਐਸਪੀ ਦੀ ਲੜਾਈ ਮੈਂ ਲੈ ਕੇ ਲੜ ਰਿਹਾ, ਤੇ ਤੁਸੀਂ ਐਮਐਸਪੀ ਲਾਗੂ ਕਰ ਦਿਓ, ਮੈਂ ਮਰਨ ਉਦੋਂ ਹੀ ਤਿਆਗ ਦੂੰਗਾ, ਅੰਦੋਲਨ ਵੀ ਵਾਪਸ ਲੈ ਲਾਂਗੇ।
ਠੀਕ ਹੈ ਜੀ। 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 ਠੀਕ ਹੈ ਜੀ। ਠੀਕ ਹੈ ਜੀ।
ਜਿੰਨੀ ਦੇਰ ਤੱਕ ਇਹ ਐਮਐਸਪੀ ਨਹੀਂ ਮਿਲਦੀ ਕਿਸਾਨ ਨੂੰ, ਕਿਸਾਨ ਲੱਖਾਂ ਕਿਸਾਨ ਸਾਡੇ ਖੁਦਕੁਸ਼ੀਆਂ ਕਰ ਗਏ ਨੇ, ਜਿਨ੍ਹਾਂ ਕਰਕੇ ਅਸੀਂ ਇਹ ਸੰਘਰਸ਼ ਸ਼ੁਰੂ ਕੀਤਾ ਤੇ ਉਹ ਚੱਲਦਾ ਰਹੂਗਾ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਹੋਰ ਦੱਸ ਦਈਏ ਤੁਹਾਨੂੰ, ਕੱਲ ਜਦੋਂ jagjit singh dallewal ਜੀ ਨੂੰ ਐਂਬੂਲੈਂਸ 'ਚ ਲੈ ਕੇ ਗਏ ਸੀ, ਉਹਨਾਂ ਦੇ ਨਾਲ ਹੋਰ ਵੀ ਅਸੀਂ ਸਾਰੇ ਆਪਣੀਆਂ ਗੱਡੀਆਂ ਲੈ ਕੇ ਅਲੱਗ-ਅਲੱਗ ਨੇਤਾਗਣ ਜਾ ਰਹੇ ਸੀ, ਤੇ ਸਾਡੇ ਦਕਸ਼ਣ ਭਾਰਤ ਤੋਂ ਨੇਤਾ ਆਏ ਹੋਏ ਸੀ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਦਕਸ਼ਣ ਭਾਰਤ ਦੇ ਕਨਵੀਨਰ ਵੀ ਨੇ, ਕੁਰਬਰੂ ਸ਼ਾਂਤਾ ਕੁਮਾਰ ਜੀ, ਤੇ ਦੂਸਰੇ ਉਹਨਾਂ ਨਾਲ ਪੀ ਆਰ ਪਾਂਡੀਅਨ ਤਮਿਲਨਾਡੂ ਤੋਂ ਸੀ।
ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੋਵਾਂ ਜਿਹੜੇ ਨੇਤਾ ਜਿਹੜੀ ਗੱਡੀ 'ਚ ਬੈਠੇ ਸੀ, ਦੋ ਸਾਥੀ ਹੋਰ ਸੀ, ਉਹ ਗੱਡੀ ਵੀ ਦੁਰਘਟਨਾਗ੍ਰਸਤ ਹੋਈ ਤੇ ਉਹਨਾਂ ਨੂੰ ਚੋਟਾਂ ਆਈਆਂ।
ਓਕੇ। ਅੱਛਾ ਜੀ।
ਇੱਕ ਇੱਕ ਜਿਹੜਾ ਉਹਨਾਂ ਦੇ ਵਿੱਚੋਂ ਪੀ ਆਰ ਪਾਂਡੀਅਨ ਸੀ, ਉਹ ਤੇ ਜਿਹੜੀ ਫਸਟ ਏਡ ਦੇ ਕੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ।
ਠੀਕ ਹੈ ਜੀ।
ਲੇਕਿਨ ਜਿਹੜੇ ਸ਼ਾਂਤਾ ਕੁਮਾਰ ਜੀ ਨੇ, ਕਰਨਾਟਕਾ ਦੇ ਪ੍ਰਮੁੱਖ ਸਾਡੇ ਮੋਰਚੇ ਦੇ ਵੀ ਆਗੂ ਨੇ, ਕਰਨਾਟਕਾ ਦੇ ਕਨਵੀਨਰ ਨੇ, ਤੇ ਇੱਕ ਚਾਲੀ ਸਾਲਾਂ ਤੋਂ ਬਿਲਕੁਲ ਨੋਨ ਪ੍ਰੈਕਟੀਕਲੀ ਵੇ ਨਾਲ ਲੜਾਈ ਲੜ ਰਹੇ ਨੇ ਦਕਸ਼ਣ ਭਾਰਤ ਦੇ, ਉਹਨਾਂ ਦੇ ਕਾਫੀ ਚੋਟਾਂ ਆਈਆਂ, ਉਹਨਾਂ ਦੀ ਜਿਹੜੀ ਸਰਵਾਈਕਲ ਸਪਾਈਨ ਹੈ ਉਹਦੇ ਵਿੱਚ ਦਿੱਕਤ ਹੈ, ਤੇ ਉਹਨਾਂ ਨੂੰ ਪਟਿਆਲੇ ਰਜਿੰਦਰਾ ਮੈਡੀਕਲ ਕਾਲਜ 'ਚ ਰੱਖਿਆ ਗਿਆ, ਤੇ ਕੱਲ ਨੂੰ ਉਹਨਾਂ ਨੂੰ ਜਿਹੜਾ ਹੈ ਜੋ ਏਅਰਲਿਫਟ ਕੀਤਾ ਜਾਊਗਾ, ਐਂਬੂਲੈਂਸ ਏਅਰ ਏਅਰ ਐਂਬੂਲੈਂਸ ਦੇ ਵਿੱਚ ਕਰਨਾਟਕਾ ਬੰਗਲੌਰ 'ਚ ਭੇਜਿਆ ਜਾ ਰਿਹਾ।
ਜੀ। ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ। ਜੀ।
ਉਹ ਕੱਲ ਹੋਇਆ।
ਜੀ।
ਚਾਰ ਦਿਨ ਪੰਜ ਦਿਨ ਪਹਿਲੋਂ ਬਾਰਾਂ ਤਰੀਕ ਨੂੰ, ਤਿੰਨ ਚਾਰ ਦਿਨ ਪਹਿਲੋਂ ਬਾਰਾਂ ਤਰੀਕ ਨੂੰ ਜਦੋਂ ਸਾਡੀ ਮਹਾਂ ਪੰਚਾਇਤ ਸੀ, ਪੰਚਾਇਤ ਸ਼ੁਰੂ ਹੋਣ ਤੇ ਗਿਆਰਾਂ ਵਜੇ ਹੀ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਨੂੰ ਵੀ ਹਾਰਟ ਦੀ ਪ੍ਰੋਬਲਮ ਹੋਈ, ਹਾਰਟ ਅਟੈਕ ਆਇਆ।
ਠੀਕ ਹੈ ਜੀ। ਜੀ। ਅੱਠ ਜੀ। ਜੀ।
ਉਹਨਾਂ ਨੂੰ ਰਜਿੰਦਰ ਰਜਿੰਦਰਾ ਕਾਲਜ ਪਟਿਆਲਾ ਲਿਜਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਨੇ ਤੇ ਸੋਮਵਾਰ ਨੂੰ ਉਹਨਾਂ ਦੇ ਜਿਹੜੇ ਸਟੰਟ ਵੀ ਪੈਣੇ। ਤੇ ਅਸੀਂ ਇਹ ਤਾਂ ਦੱਸ ਰਹੇ ਸੀ, ਇਸ ਮੋਰਚੇ ਤੇ ਬਹੁਤ ਅਸੀਂ ਤਸ਼ੱਦਦ ਸਹੇ, ਤਰਤਾਲੀ ਦੇ ਕਰੀਬ ਸ਼ਹੀਦੀਆਂ ਹੋਈਆਂ ਨੇ।
ਠੀਕ ਹੈ ਜੀ। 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 ਠੀਕ ਹੈ ਜੀ।
ਤੇ ਆਉਣ ਵਾਲੀ ਇੱਕੀ ਫਰਵਰੀ, ਉਹ ਇੱਕੀ ਫਰਵਰੀ ਵਾਲਾ ਦਿਨ ਜਦੋਂ ਖਨੌਰੀ ਮੋਰਚੇ ਤੇ ਭਾਜਪਾ ਦੀ ਹਰਿਆਣਾ ਸਰਕਾਰ ਨੇ ਗੋਲੀ ਮਾਰ ਕੇ ਸਾਡੇ ਇੱਕੀ ਸਾਲਾ ਨੌਜਵਾਨ ਸ਼ੁਭਕਰਨ ਨੂੰ ਸ਼ਹੀਦ ਕੀਤਾ ਸੀ, ਔਰ ਉਹ ਉਦੋਂ ਸਾਡੀ ਹੀ ਅੱਗੇ ਦੋ ਤਿੰਨ ਨੇਤਾਵਾਂ ਦੀ ਡਿਊਟੀ ਲੱਗੀ ਸੀ, ਉਸ ਲੀਡ ਕਰ ਰਹੇ ਸੀ, ਤੇ ਉਹ ਮੇਰੇ ਹੱਥਾਂ ਚੋਂ ਹੀ ਨਿਕਲ ਕੇ ਗਿਆ।
ਜੀ। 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 ਠੀਕ ਹੈ ਜੀ।
ਉਹਦੀ ਲਟਕਦੀ ਹੋਈ ਗਰਦਨ ਅੱਜ ਵੀ ਜਿਹੜੀ ਹੈ ਉਹ ਅੱਖਾਂ ਦੇ ਸਾਹਮਣੇ ਆ ਰਹੀ ਹੈ ਵੀ ਉਹਨੇ ਕਿਵੇਂ ਜਿਹੜਾ ਮਤਲਬ ਉਦੋਂ ਸਾਹ ਥੋੜੇ ਥੋੜੇ ਚੱਲ ਰਹੇ ਸੀ।
ਜੀ। ਜੀ। ਜੀ।
ਤੇ ਉਹਦੀ ਅਸੀਂ ਬਰਸੀ ਮਨਾ ਰਹੇ ਹਾਂ। ਉਹਦਾ ਬਠਿੰਡੇ ਜ਼ਿਲ੍ਹੇ 'ਚ ਰਾਮਪੁਰਾ ਤਹਿਸੀਲ 'ਚ ਪਿੰਡ ਬੱਲੋ ਹੈ।
ਠੀਕ ਹੈ ਜੀ।
ਇੱਕੀ ਤਰੀਕ ਨੂੰ ਪੂਰੇ ਦੇਸ਼ ਭਰ ਤੋਂ ਉੱਥੇ ਕਿਸਾਨ ਪਹੁੰਚਣਗੇ, ਉਹਦੀ ਪਹਿਲੀ ਬਰਸੀ ਵੀ ਮਨਾ ਰਹੇ ਹਾਂ।
ਠੀਕ ਹੈ ਜੀ। ਜੀ।
ਤੇ ਇਸੇ ਕਰਕੇ ਜਿਹੜੀ ਉਹਨਾਂ ਨੂੰ ਜਿਹੜੀ ਤਰੀਕ ਬਾਈ ਰੱਖੀ ਗਈ ਹੈ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਉਹ ਸ਼ਹੀਦ ਕਿਸਾਨ ਜਿਹੜਾ ਕਿਸਾਨੀ ਅੰਦੋਲਨ ਦਾ, ਕਿਸਾਨੀ ਅੰਦੋਲਨ ਦੋ ਦਾ ਸ਼ਹੀਦ ਹੈ, ਉਹਦੀ ਬਰਸੀ ਮਨਾ ਰਹੇ ਹਾਂ।
ਜੀ। ਜੀ।
ਤੇ ਬਹੁਤ ਸਾਰੀਆਂ ਦਿੱਕਤਾਂ ਇੱਕ ਸਾਲ ਤੋਂ ਦੇਖੋ, ਸਾਰੀਆਂ ਰੁੱਤਾਂ ਹੰਢਾ ਲਈਆਂ, ਗਰਮੀ, ਸਰਦੀ, ਬਰਸਾਤਾਂ, ਹਨੇਰੀਆਂ, ਤੂਫਾਨ, ਪਤਾ ਨਹੀਂ ਕੀ ਕੁਛ ਝੱਲਿਆ।
ਜੀ। ਜੀ। ਬਿਲਕੁਲ ਠੀਕ ਹੈ ਜੀ।
ਤੇ ਇਹ ਵੇਖਣਾ ਸਰਕਾਰ ਨੇ। ਅਸੀਂ ਤੇ ਇਹ ਵੀ ਕਹਾਂਗੇ ਜੀ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਦਾ ਨਾਅਰਾ ਵੀ ਸਬਕਾ ਸਾਥ ਸਬਕਾ ਵਿਕਾਸ, ਤੇ ਅਸੀਂ ਕਹਿੰਦੇ ਵੀ ਸਭ ਦੇ ਵਿੱਚ ਉਹਨਾਂ ਨੂੰ ਕਿਸਾਨ ਨੂੰ ਵੀ ਮੰਨਣ, ਇਕੱਲੇ ਪੂੰਜੀਪਤੀਆਂ ਦਾ ਵਿਕਾਸ ਨਾ ਕਰਨ।
ਜੀ। ਜੀ। ਜੀ।
ਜਿਹੜੀ ਮੁੱਖ ਇੱਕ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਤਬਕਾ ਹੈ ਉਹ ਕਿਸਾਨ ਤੇ ਮਜ਼ਦੂਰ ਤਬਕਾ ਹੈ, ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ।
ਜੀ। ਜੀ। ਜੀ।
ਇਹੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਮਾਨਯੋਗ ਪ੍ਰਧਾਨ ਮੰਤਰੀ ਨੂੰ, ਭਾਜਪਾ ਸਰਕਾਰ ਨੂੰ, ਵੀ ਅਸੀਂ ਕੋਈ ਉਹ ਚੀਜ਼ ਨਹੀਂ ਮੰਗੀ ਦੋ ਹਜ਼ਾਰ, ਅਸੀਂ ਉਹ ਹੀ ਮੰਗ ਰਹੇ ਹਾਂ ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੋ ਹਜ਼ਾਰ ਗਿਆਰਾਂ ਚ ਚਿੱਠੀ ਲਿਖੀ ਸੀ ਸਵਰਗੀ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਜੀ ਨੂੰ।
ਜੀ। ਬਿਲਕੁਲ ਠੀਕ ਹੈ ਜੀ।
ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਚ ਜਿਹੜੇ ਵਾਅਦੇ ਕੀਤੇ ਸੀ ਮੈਨੀਫੈਸਟੋ 'ਚ ਤੇ ਕਈ ਜਨ ਸਭਾਵਾਂ 'ਚ ਬੋਲਿਆ ਸੀ।
ਜੀ। ਜੀ। ਔਲਖ ਜੀ, ਇੱਕ ਸਾਲ ਤੋਂ ਬਾਅਦ ਦਾ ਆਪਣਾ ਜੋ ਹੁਣ ਜ- ਦੁਬਾਰਾ ਸੰਘਰਸ਼ ਸ਼ੁਰੂ ਹੋ ਚੁੱਕਿਆ ਹੈ, ਲੇਕਿਨ ਇੱਥੇ ਦੇਖਣ ਦੀ ਗੱਲ ਹੈ ਕਿ ਜਿਹੜੀ ਆਪਣੀ ਕਈ ਸਾਰੀਆਂ farmers ਯੂਨੀਅਨਸ ਹੈ ਉਹ ਅਲੱਗ-ਅਲੱਗ ਨੇ, ਉਹ ਸਾਥ ਨਹੀਂ ਦੇ ਰਹੀ। ਜਿਵੇਂ ਕਿ ਹੁਣ ਬਲਵੀਰ ਸਿੰਘ ਰਾਜੇਵਾਲ ਨੇ ਵੀ ਕੱਲ੍ਹ ਅਨਾਉਂਸ ਕੀਤਾ ਹੈ, ਕਹਿੰਦੇ ਕਿ ਉਹ ਚੰਡੀਗੜ੍ਹ 'ਚ ਇੱਕ ਪੱਕਾ ਮੋਰਚਾ ਲਾਉਣਗੇ, ਲੇਕਿਨ ਉਹ ਪੰਜਾਬ ਸਰਕਾਰ ਅਗੇਂਸਟ ਲਾ ਰਹੇ ਆ, ਉਹਨਾਂ ਦੀ ਕੋਈ ਮੰਗਾਂ ਨੇ ਤੇ ਉਹਦੇ ਅਗੇਂਸਟ। ਤੇ ਹੋਰ ਵੀ ਕਈ ਯੂਨੀਅਨਸ ਹੈ ਜੋ ਸਾਥ ਨਹੀਂ ਦੇ ਰਹੇ। ਤੁਹਾਨੂੰ ਨਹੀਂ ਲੱਗਦਾ ਕਿ ਜੇ ਕਿਤੇ ਆਪਣੇ ਜੋ farmers ਯੂਨੀਅਨ ਸੀ ਉਹੀ ਇਕੱਠੇ ਨਹੀਂ ਹੋ ਰਹੇ, ਕਿਤੇ ਨਾ ਕਿਤੇ ਸਰਕਾਰ ਨੂੰ ਮੌਕਾ ਦਿੰਦੇ ਆ ਕਿ ਉਹ ਇਹ ਚੀਜ਼ਾਂ ਨੂੰ ਵਰਤ ਕੇ ਆਪਣਾ ਜੋ ਸੰਘਰਸ਼ ਹੈ ਕਮਜ਼ੋਰ ਹੁੰਦਾ ਹੈ?
ਦੇਖੋ, ਕਈ ਚੀਜ਼ਾਂ ਨੇ ਜਿਹੜੀਆਂ ਅਸੀਂ ਮਤਲਬ ਗੁਰੇਜ਼ ਕਰਦੇ ਹਾਂ, ਨਾ ਕਈਆਂ ਨਾ ਕਈਆਂ ਜਾਣ ਤੇ ਚੰਗੀ ਗੱਲ ਹੈ, ਲੇਕਿਨ ਇੱਕ ਦੋ ਚੀਜ਼ਾਂ ਜ਼ਰੂਰ ਮੈਂ ਸਾਂਝੀਆਂ ਕਰੂੰਗਾ।
ਜੀ
ਤੁਸੀਂ ਕਿਉਂਕਿ ਯੂਕੇ ਚੋਂ ਦਰਸ਼ਕ ਤੁਹਾਨੂੰ ਦੇਖ ਰਹੇ ਹੋਣੇ, ਸੁਣ ਰਹੇ ਹੋਣੇ ਆ, ਵੀ ਅਸੀਂ ਜਦੋਂ ਦਾ ਅੰਦੋਲਨ ਚਲਾਇਆ, ਐਮਐਸਪੀ ਖਰੀਦ ਗਰੰਟੀ ਕਾਨੂੰਨ ਦੀ ਮੰਗ ਹੈ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੀ ਭਾਅ ਦੀ ਗੱਲ ਹੈ, ਕਰਜ਼ਾ ਮਾਫੀ ਦੀ ਗੱਲ ਹੈ ਕਿਸਾਨ ਮਜ਼ਦੂਰ ਦੀ, ਮਨਰੇਗਾ ਮਜ਼ਦੂਰੀ ਦੀ, ਡਬਲਯੂ ਟੀ ਓ ਤੋਂ ਭਾਰਤ ਬਾਹਰ ਆਏ।
ਜੀ ਜੀ ਜੀ।
ਇਹਨਾਂ ਵਿੱਚੋਂ ਕਈ ਮੰਗਾਂ ਤੇ ਕਈ ਧਿਰਾਂ ਜਿਹੜੀਆਂ ਹੈ ਉਹ ਸਹਿਮਤ ਨਹੀਂ ਹੈ। ਕਈ ਧਿਰਾਂ ਨਹੀਂ ਚਾਹੁੰਦੀਆਂ ਵੀ ਕਰਜ਼ਾ ਮਾਫੀ ਹੋਏ, ਕਈ ਧਿਰਾਂ ਨਹੀਂ ਚਾਹੁੰਦੀਆਂ ਐਮਐਸਪੀ ਮਿਲੇ।
ਠੀਕ ਹੈ ਜੀ।
ਉਹ ਕਾਮਰੇਡ ਭਾਈਚਾਰੇ ਦੇ ਕਈ ਗਰੁੱਪ ਨੇ।
ਠੀਕ ਹੈ ਜੀ।
ਤੇ ਜਿਵੇਂ ਅਸੀਂ ਮੋਰਚਾ ਚਲਾ ਰੱਖਿਆ, ਸਵੇਰੇ ਜਿੰਨੇ ਦਿਨ ਦੇ jagjit singh dallewal ਨੇ ਮਰਨ ਵਰਤ ਨੇ, ਉਹਨਾਂ ਦਿਨ ਰੋਜ਼ਾਨਾ ਦੋ ਘੰਟੇ ਕੀਰਤਨ, ਕਥਾ ਤੇ ਅਸੀਂ ਗੁਰੂ ਨੂੰ ਸਮਰਪਿਤ ਸਟੇਜ ਕਰ ਰੱਖੀ ਹੈ, ਭਾਸ਼ਣਬਾਜ਼ੀਆਂ ਬੰਦ ਹੈ।
ਜੀ ਜੀ ਠੀਕ ਹੈ ਜੀ।
ਕਈ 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 ਜਥੇਬੰਦੀਆਂ ਨੂੰ ਇਸ ਤੋਂ ਵੀ ਅਲਰਜੀ ਹੈ।
ਠੀਕ ਹੈ ਜੀ।
ਤੇ ਇਸ ਕਰਕੇ ਇਹ ਮੰਗਾਂ ਨੇ ਜਿਹੜੀਆਂ, ਕਈਆਂ ਨੂੰ ਮੰਗਾਂ ਤੋਂ ਅਲਰਜੀ ਹੈ, ਕਈਆਂ ਨੂੰ ਇਹਨਾਂ ਤੋਂ ਅਲਰਜੀ ਹੈ, ਇਹਨਾਂ ਚੀਜ਼ਾਂ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਮੰਗਾਂ ਹਾਂ, ਬੋਲਣ ਨੂੰ ਸਭ ਕਹਿੰਦੇ ਵੀ ਸਾਨੂੰ ਐਮਐਸਪੀ ਚਾਹੀਦੀ ਹੈ, ਅਸੀਂ ਵੀ ਸ਼ਾਮਲ ਹੈ। ਤੇ ਠੀਕ ਹੈ, ਮੋਰਚਾ ਜਿਹੜੀ ਵੀ ਚੀਜ਼ ਨੂੰ ਕੋਈ ਜਿਹੜਾ ਵੀ ਲੜਾਈ ਲੜ ਰਿਹਾ, ਉਹ ਕਿਸਾਨ ਦੀ ਲੜਾਈ ਲੜ ਰਿਹਾ, ਲੇਕਿਨ ਇੱਕ ਬੰਨੇ ਜਿਹੜਾ ਇੱਕ ਸਾਲ ਤੋਂ ਉੱਪਰ ਹੋ ਗਿਆ, ਇੰਨਾ ਨੁਕਸਾਨ ਕਰਵਾ ਲਿਆ, ਤਰਤਾਲੀ ਸ਼ਹੀਦ ਹੋ ਗਏ, ਸਿੱਧੀ ਗੋਲੀ ਲੱਗ ਗਈ, ਅੱਖਾਂ ਚਲੇ ਗਈਆਂ ਚਾਰ ਕਿਸਾਨਾਂ ਦੀਆਂ, ਚਾਰ ਸੌ ਤੇਤੀ ਪਹਿਲੋਂ ਸ਼ਹੀਦ ਹੋਏ ਸੀ, ਵੀਹ ਤੀਹ ਹੁਣ ਹੋਰ ਹੋ ਗਏ।
ਠੀਕ ਹੈ ਜੀ। ਜੀ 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 ਜੀ
ਇਹਨਾਂ ਕੁਛ ਅਸੀਂ ਇਹਨਾਂ ਕੁਛ ਨੁਕਸਾਨ ਕਰਕੇ, ਇਹਨਾਂ ਆਰਥਿਕ ਨੁਕਸਾਨ ਕਰਕੇ ਕੋਈ ਅੰਦੋਲਨ ਚਲਾਉਣੇ ਸੌਖੀ ਗੱਲ ਨਹੀਂ ਹੈ ਜੀ, ਬਹੁਤ ਔਖਾ ਹੈ ਬੈਠਣਾ, ਬਹੁਤ ਚੀਜ਼ਾਂ ਚਾਹੀਦੀਆਂ ਨੇ ਤੇ ਅਸੀਂ ਇਸ ਕੁਛ ਇੰਨਾ ਕੁਛ ਕਰ ਰਹੇ ਹਾਂ।
ਬਿਲਕੁਲ ਜੀ।
ਤੇ ਉਹ ਅਗਰ ਫਿਰ ਵੀ ਉਹ ਜਿਹੜੇ ਸਾਡੇ ਭਰਾਤਰੀ ਜਥੇਬੰਦੀਆਂ ਵਾਲੇ ਵੀਰ ਨਹੀਂ ਆਉਂਦੇ, ਉਹਨਾਂ ਦੀ ਸੋਚ ਹੈ। ਅਸੀਂ ਚਾਹੁੰਦੇ ਹਾਂ ਵੀ ਕਿਸਾਨ ਨੂੰ ਖੁਸ਼ਹਾਲ ਕਰਨ ਵਾਸਤੇ, ਕਿਸਾਨ ਨੂੰ ਐਮਐਸਪੀ ਦਿਵਾਉਣ ਵਾਸਤੇ, ਕਿਸਾਨ ਦੀ ਮੰਗਾਂ ਵਾਸਤੇ ਜਿਹੜਾ ਸੰਘਰਸ਼ ਹੈ ਇਹ ਜਦੋਂ ਬਹੁਤ ਚੜ੍ਹਦੀ ਕਲਾ 'ਚ ਹੈ।
ਠੀਕ ਹੈ ਜੀ।
ਤੇ ਉਮੀਦ ਹੈ ਜਿਹੜੀ ਸਾਡੀ ਸੂਬੇ ਦੇਸ਼ ਦੀ ਸਰਕਾਰ ਹੈ, ਦੇਸ਼ ਦਾ ਮੁਖੀਆ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਚਾਹੁੰਦੇ ਆ ਵੀ ਜਿਹੜੇ ਕਹਿੰਦੇ ਮੈਂ ਕਿਸਾਨ ਦੀ ਆਏ ਦੁੱਗਣੀ ਕਰੂੰਗਾ, ਅਸੀਂ ਕਹਿੰਦੇ ਵੀ ਕਿਸਾਨ ਦੀ ਆਏ ਤੇ ਦੁੱਗਣੀ ਕਰਨ ਦੀ ਬਜਾਏ ਤੁਸੀਂ ਕਰਜ਼ਾ ਦੁੱਗਣਾ ਕਰਤਾ।
ਜੀ ਜੀ
ਪਹਿਲਾਂ ਤਿੰਨ ਲੱਖ ਰੁਪਏ ਕਹਿੰਦੇ ਕਰਜ਼ਾ ਦੇਣਾ, ਹੁਣ ਕਹਿੰਦੇ ਬਜਟ ਕਹਿੰਦੇ ਪੰਜ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਵੀ ਦੂਜਾ ਨੰਬਰ ਸਭ ਤੋਂ ਵੱਡੀ ਗੱਲ ਜੀ, ਸਾਡੇ ਨਾਲ ਜਿਹੜਾ ਤੁਸੀਂ ਯੂਕੇ ਬੈਠੇ ਹੋ, ਤੁਸੀਂ ਇਹਨਾਂ ਦਰਦਾਂ ਨੂੰ ਸਮਝੋਗੇ ਜਿਹੜੇ ਸਾਡੇ ਭਾਰਤ ਦੇ ਨਾਗਰਿਕਾਂ ਨੂੰ ਅਮਰੀਕਾ ਨੇ ਬੇੜੀਆਂ ਤੇ ਹੱਥਕੜੀਆਂ ਲਾ ਕੇ ਭੇਜਿਆ, ਤੇ ਉਸ ਤੋਂ ਵੀ ਵੱਡਾ ਪੰਜਾਬ ਦੇ ਵਿੱਚ ਹੀ ਜਹਾਜ਼ ਨੂੰ ਕਿਉਂ ਉਤਾਰਿਆ ਗਿਆ, ਅੰਮ੍ਰਿਤਸਰ ਏਅਰਪੋਰਟ ਹੀ ਕਿਉਂ ਚੁਣਿਆ ਗਿਆ?
ਜੀ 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 ਬਿਲਕੁਲ ਠੀਕ ਹੈ
ਜਦੋਂ ਪਿਛਲਾ ਜਹਾਜ਼ ਉਤਰਿਆ ਉਦੋਂ ਤੀਹ ਪੰਜਾਬ ਦੇ ਸੀ, ਤੇਤੀ ਗੁਜਰਾਤ ਦੇ ਸੀ, ਦੋ ਚੰਡੀਗੜ੍ਹ ਦੇ ਤੇ ਤੀਹ ਪਤਾ ਨਹੀਂ ਤੇਤੀ ਹਰਿਆਣਾ ਦੇ ਸੀ।
ਜੀ। ਜੀ ਜੀ
ਤੇ ਜਿਹਨਾਂ ਤੇ ਮੀਡੀਆ ਨੇ ਜਿਨ੍ਹਾਂ ਦੇ ਮੂੰਹ ਦੇ ਅੱਗੇ ਮਾਈਕ ਲਾਇਆ, ਉਹ ਸਿਰਫ ਪੰਜਾਬ ਵਾਲਿਆਂ ਤੇ ਲਾਇਆ। ਕੀ ਇਕੱਲੇ ਪੰਜਾਬ ਵਾਲਿਆਂ ਦੀ ਦਿੱਕਤ ਆਈ ਸੀ?
ਬਿਲਕੁਲ ਜੀ। ਜੀ ਜੀ
ਗੁਜਰਾਤ ਦੇ ਕਿਸੇ ਵੀ ਮੀਡੀਆ ਨੇ ਨਹੀਂ ਦਿਖਾਇਆ ਵੀ ਗੁਜਰਾਤ ਦੇ ਵੀ ਬੰਦੇ ਵਾਪਸ ਆਏ ਆ।
ਜੀ
ਮਤਲਬ ਇੱਕ ਇੱਕ ਇਹੋ ਜਿਹਾ ਨਰੇਟਿਵ ਸਿਰਜਿਆ ਜਾ ਰਿਹਾ, ਬਦਨਾਮ ਕੀਤਾ ਜਾ ਰਿਹਾ ਪੰਜਾਬ ਨੂੰ, ਪੰਜਾਬੀਅਤ ਨੂੰ, ਇੱਕ ਸੋਚੀ ਸਮਝੀ ਚਾਲ ਦੇ ਤਹਿਤ।
ਜੀ। ਜੀ।
ਇੱਕ ਬੰਨੇ ਤੇ ਮਾਨਯੋਗ ਪ੍ਰਧਾਨ ਮੰਤਰੀ ਅਮਰੀਕਾ ਜਾਂਦੇ ਨੇ, ਟਰੰਪ ਨੂੰ ਮਿਲਦੇ ਨੇ, ਦੂਜੇ ਬੰਨੇ ਇਹ ਚੀਜ਼ਾਂ ਤੋਂ ਫਿਰ ਵੀ ਗੁਰੇਜ਼ ਨਹੀਂ ਕੀਤਾ ਜਾਂਦਾ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਇੱਕ ਛੋਟਾ ਜਿਹਾ ਦੇਸ਼ ਕੋਲੰਬੀਆ, ਉਹ ਆਪਣੇ ਨਾਗਰਿਕਾਂ ਦੀ ਹਿਫਾਜ਼ਤ ਵਾਸਤੇ ਆਪਣਾ ਜਹਾਜ਼ ਭੇਜਦਾ ਵੀ ਉਸ ਤੇ ਮੰਗਾਉਣੇ ਆ, ਤੇ ਤੁਹਾਡੇ ਵਾਲੇ ਮਾਨਯੋਗ ਪ੍ਰਧਾਨ ਮੰਤਰੀ ਇਹ ਕਹਿੰਦੇ ਛੱਪਨ ਇੰਚ ਦਾ ਸੀਨਾ ਹੈ, ਉਹ ਸੀਨਾ ਲੈ ਕੇ ਤੇ ਉੱਥੋਂ ਵਾਪਸ ਆ ਗਏ ਤੇ ਆਪਣਿਆਂ ਨੂੰ ਬੇੜੀਆਂ ਹੱਥਕੜੀਆਂ ਲਾ ਕੇ ਜਹਾਜ਼ 'ਚ ਲਿਆਂਦਾ ਜਾ ਰਿਹਾ।
ਜੀ। ਬਿਲਕੁਲ ਬਿਲਕੁਲ। ਜੀ। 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 ਜੀ।
ਦੇਸ਼ ਦੀ ਕਿੰਨੀ ਵੱਡੀ ਬੇਇੱਜ਼ਤੀ ਕਰਵਾ ਰਹੇ ਨੇ, ਇਹ ਵੀ ਇੱਕ ਸਮਝਣ ਵਾਲੀ ਗੱਲ।
ਬਿਲਕੁਲ ਠੀਕ ਹੈ। ਔਲਖ ਜੀ, ਇੱਕ ਆਖਰੀ ਸਵਾਲ ਤੁਹਾਡੇ ਲਈ ਜੀ ਕਿ ਫਰਵਰੀ ਹੁਣ ਬਾਈ ਨੂੰ ਜੋ ਮੀਟਿੰਗ ਹੈਗੀ ਆ ਯੂਨੀਅਨ ਮਿਨਿਸਟਰ ਯੂਨੀਅਨ ਗਵਰਨਮੈਂਟ ਨਾਲ ਦੁਬਾਰਾ, ਤੇ ਕੀ ਲੱਗਦਾ ਜੀ ਹੁਣ ਮੰਗਾਂ ਆਪਣੀਆਂ ਜੋ ਐਮਐਸਪੀ ਦੀਆਂ ਬਾਕੀ ਮੰਗਾਂ ਸਾਰੀਆਂ ਮੰਨੀਆਂ ਜਾਣਗੀਆਂ ਜਾਂ ਸਰਕਾਰ ਦੁਬਾਰਾ ਸਮਾਂ ਹੋਰ ਮੰਗ ਲੇਗੀ?
ਦੇਖੋ, ਸੁਭਾਵਿਕ ਗੱਲ ਹੈ, ਜਦੋਂ ਨਾ ਚਰਚਾ ਹੁੰਦੀ ਹੈ, ਪੁਆਇੰਟ ਟੂ ਪੁਆਇੰਟ ਚਰਚਾ ਹੁੰਦੀ ਹੈ, ਸਮਾਂ ਲੱਗਦਾ ਹੈ।
ਜੀ।
ਪਹਿਲੋਂ ਵੀ ਜਿਹੜੀ ਚਾਰ ਦੌਰ ਦੀ ਵਾਰਤਾ ਸੀ, ਉਹ ਰਾਤ ਨੂੰ ਇੱਕ ਇੱਕ ਵਜੇ ਤੱਕ, ਬਾਰਾਂ ਬਾਰਾਂ ਵਜੇ ਤੱਕ ਚੱਲੀਆਂ, ਸ਼ਾਮ ਨੂੰ ਬੈਠਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਮੀਟਿੰਗ ਜਿਹੜੀ ਜਿਹੜੀ ਕੱਲ ਸੀ, ਕ੍ਰਿਸ਼ੀ ਮੰਤਰੀ ਜੀ ਨਹੀਂ ਆ ਪਾਏ, ਨਹੀਂ ਚੱਲੀ ਤੇ ਲੰਬੀ ਚੱਲਦੀ ਹੈ।
ਜੀ।
ਹਾਂ, ਉਮੀਦ ਹੈ ਵੀ ਦੋ, ਮਤਲਬ ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਮੀਟਿੰਗ ਤੇ ਬੁਲਾਉਣ ਹੀ ਨਾ, ਵੀ ਪ੍ਰਧਾਨ ਮੰਤਰੀ ਅਪੀਲ ਹੀ ਕਰ ਦੇਣ ਤੇ ਕੈਬਨਿਟ ਪਾਸ ਕਰਕੇ ਤੇ ਕਾਨੂੰਨ ਬਣਾ ਦੇਣ, ਅਸੀਂ ਤਾਂ ਵੀ ਰਾਜੀ ਹਾਂ।
ਜੀ। ਬਿਲਕੁਲ ਠੀਕ ਹੈ।
ਲੇਕਿਨ ਅਗਰ ਚਰਚਾ ਹੁੰਦੀ ਹੈ ਤੇ ਸੁਭਾਵਿਕ ਹੈ ਵੀ ਇੱਕ ਦੋ ਮੀਟਿੰਗਾਂ ਹੋ ਸਕਦੀਆਂ।
ਠੀਕ ਹੈ, ਠੀਕ ਹੈ। ਔਲਖ ਜੀ, ਤੁਹਾਡਾ Akaal Channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਿਹਰ ਬਖਸ਼ੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਡੇ ਪੰਜਾਬੀਆਂ ਦਾ, ਸਾਡੇ ਦੇਸ਼ ਵਾਸੀਆਂ ਦਾ ਤੇ ਇਸ ਦੇਸ਼ ਤੇ ਮਿਹਰ ਭਰਿਆ ਹੱਥ ਰੱਖੇ, ਸਾਡੀ ਸਰਕਾਰਾਂ ਨੂੰ ਸੁਮੱਤ ਬਖਸ਼ੇ ਜਿਹੜੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਆਵਾਮ ਦੀਆਂ ਮੰਗਾਂ ਨੂੰ ਮੰਗਣ।
ਜੀ। ਜੀ, thank you ਜੀ, thank you.